ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਪਿਆਰਿਓ, ਚੜ੍ਹਦੀ ਕਲਾ ਚੋ। ਕੱਲ ਦੀਆਂ ਵੀਡੀਓ ਕਾਫੀ ਉਸ ਵੇਲੇ ਜਦੋਂ ਅਸੀਂ ਪੰਜਾਬ ਯੂਨੀਵਰਸਿਟੀ ਗੇਟ ਨੰਬਰ 2 ਦੇ ਸਾਹਮਣੇ ਗਏ ਸੀਗੇ, ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚੇ ਵੱਲੋਂ ਅਸੀਂ ਉੱਥੇ ਪਹੁੰਚ ਕੇ ਤੇ ਆਪਣੀ ਗੱਲ ਮੀਡੀਆ ਨਾਲ ਸਾਂਝੀ ਕਰਨ ਰਹੇ ਸੀ, ਤੇ ਉਸ ਵੇਲੇ ਪੁਲਿਸ ਇੱਕ ਆਪਣੀ ਬੱਸ ਲੈ ਕੇ ਆ ਗਈ ਤੇ ਸਿੰਘਾਂ ਨੂੰ ਫੜ ਫੜ ਕੇ ਵਿੱਚ ਸੁੱਟਣ ਲੱਗ ਪਈ। ਉਸ ਵੇਲੇ ਦੀਆਂ ਵੀਡੀਓ ਕਾਫੀ ਸਾਹਮਣੇ ਆਈਆਂ ਨੇ। ਉਹ ਕਿੱਦਾਂ ਦੀ ਖਿੱਚ ਧੂਹ ਜਿਹੜੀ ਆ ਉਹ ਹੋ ਰਹੀ ਸੀ, ਉਹ ਮੈਂ ਤੁਹਾਨੂੰ ਥੋੜ੍ਹਾ ਜਿਹਾ ਇੱਥੇ ਸਾਂਝਾ ਕਰਨ ਲੱਗਾ, ਕਿਉਂਕਿ
144 ਚ ਕਿੰਨੇ ਬੰਦੇ ਹੁੰਦੇ ਨੇ? ਅਤੇ ਅਸੀਂ ਕਿੱਥੇ ਆ? ਆਹ ਦੋ ਸਿੰਘ ਅਸੀਂ ਖੜੇ ਆ। ਇਹ ਤਾਂ ਗੁਰੂ ਦੀ ਕਿਰਪਾ ਵਾ, ਗੁਰੂ ਦਾ ਬਾਣਾ ਵਾ। ਜੇ ਦਸਤਾਰ ਲੱਥ ਜਾਂਦੀ ਤੇ ਫੇਰ ਇਹ ਤਾਂ ਇਹਨਾਂ ਨੂੰ ਪਤਾ ਲੱਗ ਜਾਣਾ ਸੀਗਾ। ਉਹਨਾਂ ਕੋਸ਼ਿਸ਼ ਤਾਂ ਪੂਰੀ ਕੀਤੀ ਹੈ, ਫਿਰ ਮਹਾਰਾਜ ਨੇ ਲਾਜ ਰੱਖ ਲਈ ਸਾਡੀ।
ਇਹ ਕਈ ਚੈਨਲਾਂ ਵਿੱਚ ਆ ਸੁਣਿਓ।
ਵੇਖ ਲਓ ਇੱਕ ਵਾਰੀ ਇਹ ਦਿਖਾ ਦਿਓ ਗਰਮੀ ਚਾਰ ਚੁਫੇਰੇ ਦੀ। ਨੌਜਵਾਨਾਂ ਨੂੰ ਕੁਝ ਕੁ ਮਿੰਟ ਦਿੱਤੇ ਸੀ, ਗੱਲਬਾਤ ਹੋ ਰਹੀ ਸੀ, ਉਸੇ ਵੇਲੇ ਪ੍ਰਸ਼ਾਸਨ ਦੀ ਗੱਡੀ ਆਉਂਦੀ ਹੈ, ਹਰਕਤ ਦੇ ਵਿੱਚ ਆ ਵੀਰ ਗੁਰਪ੍ਰੀਤ ਸਿੰਘ ਦੀ ਗ੍ਰਿਫਤਾਰੀ। ਇਧਰਲੇ ਪਾਸੇ ਵੇਖ ਸਕਦੇ ਹੋ।
ਕਾਹਦੀ ਗੱਲ ਹੈ? ਸਾਡਾ ਮੁਲਕ ਹੈ, ਸਾਡਾ ਮੁਲਕ ਹੈ, ਸਾਡਾ ਪੰਜਾਬ ਆ, ਕੀ ਗੱਲ ਹੈ? ਕਾਹਦੀ ਗੱਲ ਹੈ? ਕਿਹੜੀ ਗੱਲ ਆ? ਅਪਰਾਧ ਤਾਂ ਦੱਸੋ, ਗੱਲ ਕੀ ਆ? ਓ ਭਾਈ, ਆ ਵੇਖ ਲਓ ਕੀ ਕਰਨ ਡਏ ਆ। ਹੈਂ? ਇੱਥੇ ਕਿਹੜਾ ਲਾਅ ਆਰਡਰ, ਕਿਹੜੀ ਲਾਅ ਆਰਡਰ? ਅਸੀਂ ਇੱਥੇ ਖੜੇ ਆ। ਓ ਧੱਕੇ ਨਾ ਮਾਰੋ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ, ਪਿੱਛੇ ਹੋ ਜਾਓ। ਕੋਈ ਲਾਅ ਆਰਡਰ ਦੀ ਸੋਚ ਆ? ਅਸੀਂ ਇੱਥੇ ਖਲੋ ਕੇ ਆਪਣੇ ਮੀਡੀਆ ਦੀ ਗੱਲ ਵੀ ਨਹੀਂ ਕਰ ਸਕਦੇ। ਇਹ ਤੁਸੀਂ ਸਾਡੇ ਤੇ ਕੀ ਗਲਤੀ ਕੀ ਕਰਦੇ ਪਏ ਸੀ? ਉਹ ਸਾਨੂੰ ਦੱਸੋ ਤਾਂ ਸਹੀ। ਅਸੀਂ ਡੈਮੋਕ੍ਰੈਟਿਕ ਮੁਲਕ ਆ, ਡੈਮੋਕ੍ਰੇਸੀ ਨਹੀਂ ਮੰਗ ਸਕਦੇ? 144, ਮੈਂ ਇਕੱਲਾ ਖੜਾ ਵਾਂ। ਕਾਹਦੀ 144 ਲੱਗੀ ਮੇਰੇ ਤੇ? ਮੈਂ ਇਕੱਲਾ ਖੜਾ ਵਾਂ। ਹੈਂ?
ਸੋ ਇਹ ਗੱਲ ਕੱਲ੍ਹ ਦੀ ਸੀਗੀ ਉਸ ਵੇਲੇ, ਤੇ ਬੜੀਆਂ ਧੱਕੇਸ਼ਾਹੀਆਂ, ਫੜ ਕੇ ਕਈ ਕੁਝ ਕਰਨ ਲੱਗੇ ਸੀ। ਫਿਰ ਉੱਥੇ ਥੋੜ੍ਹਾ ਜਿਹਾ ਉਹਨਾਂ ਦੇ ਨਾਲ ਉੱਚਾ ਵੀ ਬੋਲਣਾ ਪਿਆ, ਦਬਕਾ ਦੁਬਕਾ ਵੀ ਮਾਰਨਾ ਪਿਆ। ਉਹ ਪਿੱਛੋਂ ਧੱਕੇ ਦੇਣ ਲਈ ਆਹ ਜਿਹੜੇ ਉਹ ਹੁੰਦੇ ਆ ਨਾ ਕਾਂਸਟੇਬਲ ਵਗੈਰਾ, ਇਹਨਾਂ ਦਾ ਹੁੰਦਾ ਵੀ ਆਪਾਂ ਖਿਲਾਰਾ ਪਾ ਦਈਏ। ਉਹ ਡਿਪਟੀ ਸਾਹਿਬ ਨੇ ਚਲੋ ਫਿਰ ਵੀ ਗੱਲ ਸੁਣੀ ਤੇ ਥੋੜ੍ਹੀ ਜਿਹੀ ਗੱਲ ਠੰਡ ਵਰਤੀ ਸੀ, ਪਰ ਇੰਨੇ ਚਿਰ ਨੂੰ ਉਹ ਦੂਜਾ ਸਿੰਘ ਜਿਹੜੇ ਸਾਡੇ ਨਾਲ ਆਏ ਸੀਗੇ ਸ਼੍ਰੀ ਅਨੰਦਪੁਰ ਸਾਹਿਬ ਤੋਂ, ਉਹਨਾਂ ਨੂੰ ਫੜ ਕੇ ਅੰਦਰ ਲੈ ਗਏ। ਫਿਰ ਉਹਨੂੰ ਛਡਾਉਣ ਵਾਸਤੇ ਫਿਰ ਸਾਨੂੰ ਉੱਥੇ ਖਿੱਚ ਧੂਹ ਜਿਹੜੀ ਆ ਕਰਨੀ ਪਈ ਆ। ਉਹ ਆ ਬਾਕੀ ਚੈਨਲਾਂ ਵਾਲਿਆਂ ਨੇ ਤਾਂ ਥੋੜ੍ਹੀ ਥੋੜ੍ਹੀ ਪਾਈ ਆ ਨਾ। ਆਹ ਅਕਾਲ ਚੈਨਲ ਵਾਲੇ ਵੀਰ ਤਜਿੰਦਰ ਸਿੰਘ ਹੋਰੀਂ ਉੱਥੇ ਸੀਗੇ, ਇਹਨਾਂ ਨੇ ਉਹ ਪੂਰੀ ਪਾਈ ਆ। ਵੇਖੋ ਦੂਜੇ ਪਾਸੇ ਹੁਣ।
ਫੜਾਈ ਹੈ, ਚੁੱਕਾ ਚੁਕਾਈ ਹੋ ਰਹੀ ਹੈ। ਦੇਸ਼ ਦਾ ਭਵਿੱਖ ਆ, ਬਣ ਕੀ ਰਿਹਾ ਇੱਥੇ ਵੇਖ ਸਕਦੇ ਹੋ, ਤਸਵੀਰ ਵੇਖ ਸਕਦੇ ਹੋ। ਹਾਂ, ਗੁਰਮੀਤ, ਤੁਹਾਨੂੰ ਤਸਵੀਰ ਦਿਖਾ ਦਿਓ, ਬੱਸ ਦੇ ਵਿੱਚ ਜ਼ਬਰਦਸਤੀ ਹੋ ਰਹੀ ਹੈ ਨੌਜਵਾਨਾਂ ਦੇ ਨਾਲ, ਨੌਜਵਾਨਾਂ ਨੂੰ ਜ਼ਬਰਦਸਤੀ ਚੁੱਕਿਆ ਜਾ ਰਿਹਾ ਵਾ। ਤੁਸੀਂ ਵੇਖ ਸਕਦੇ ਹੋ ਇਹ ਤਸਵੀਰਾਂ ਕਿ ਬੱਸ ਦੇ ਵਿੱਚ ਜ਼ਬਰਦਸਤੀ ਬਿਠਾਇਆ ਜਾ ਰਿਹਾ, ਕੋਈ ਕਿਸੇ ਪਾਸੇ ਨਹੀਂ ਆਇਆ, ਹਰ ਇੱਕ ਦੇ ਨਾਲ ਜ਼ਬਰਦਸਤੀ ਕੀਤੀ ਜਾ ਰਹੀ ਹੈ।
ਆਹ ਖਿੱਚ ਧੂਹ ਹੋ ਰਹੀ ਸੀਗੀ ਉਸ ਵੇਲੇ।
ਆਹ ਸਿੰਘ ਮੈਨੂੰ ਆਵਾਜ਼ਾਂ ਮਾਰਨ ਲੱਗ ਪਿਆ, ਮੈਂ ਸਾਹਮਣੇ ਖੜ੍ਹਾ ਸੀਗਾ। ਫਿਰ ਮੈਨੂੰ ਜਾਣਾ ਪਿਆ ਉੱਥੇ ਮੌਕੇ ਤੇ, ਜਾ ਕੇ ਖੈਬੜਨਾ ਪਿਆ। ਇਹਨਾਂ ਦੀ ਧੱਕੇਸ਼ਾਹੀ ਕਾਹਦੀ? ਉੱਥੇ ਕਿਹੜੇ ਲਾਅ ਐਂਡ ਆਰਡਰ ਦੀ ਕੋਈ ਸਮੱਸਿਆ ਸੀ? ਪੁਲਿਸ ਕਿਉਂ ਇਹ ਸਾਰਾ ਕੁਝ ਕਰਦੀ ਪਈ ਸੀ? ਜਦੋਂ ਕਿਤੇ ਮੁਲਕ ਤੇ ਭੀੜ ਬਣਦੀ, ਉਦੋਂ ਤਾਂ ਇਹਨਾਂ ਦਾ ਪੰਜਾਬ ਬਗੈਰ ਸਰਦਾ ਨਹੀਂ। ਏਦਾਂ ਪੰਜਾਬ ਤੇ ਇਹਨਾਂ ਦਸਤਾਰਾਂ ਵਾਲਿਆਂ ਦੇ ਨਾਲ ਇਹਨਾਂ ਨੇ ਖੈਬੜਨਾ। ਤੇ ਮਹਾਰਾਜ ਦੀ ਮਿਹਰ ਦੇ ਨਾਲ ਉੱਥੋਂ ਉਹਨੂੰ ਸਿੰਘ ਨੂੰ ਛਡਾਇਆ ਫਿਰ।
ਫੜਨ ਦੀ ਕੋਸ਼ਿਸ਼ ਕੀਤੀ, ਗੁਰਪ੍ਰੀਤ ਨੂੰ ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਇਸ ਟਾਈਮ ਦੇ ਉੱਤੇ। ਗੁਰਪ੍ਰੀਤ ਸਿੰਘ ਜਿਹੜੇ ਇਸ ਟਾਈਮ ਉਸ ਮੋਰਚੇ ਤੋਂ ਆਏ ਆ, ਫੜਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਪਰ
ਉਹਨਾਂ ਨੇ ਤਾਂ ਪੂਰੀ ਵਾਹ ਲਾਈ ਸੀ ਕਿ ਸਾਨੂੰ ਵੀ ਚੁੱਕ ਕੇ ਲੈ ਜਾਣ। ਗੱਲ ਤਾਂ ਇਹ ਸੀ ਕਿ ਸਾਨੂੰ ਖੈਰ ਪਤਾ ਹੀ ਹੈ ਮੀਡੀਆ ਦੇ ਵਿੱਚ ਹੋਣ ਦਾ ਨਾਤੇ ਕਿ ਕੋਈ ਬਹੁਤਾ ਵੱਡਾ ਲੰਮਾ ਚੌੜਾ ਦਾ ਮਸਲਾ ਨਹੀਂ ਸੀ, ਪਰ ਉਹਨਾਂ ਦੀ ਇਹ ਜਿਹੜੀ ਧੱਕੇਸ਼ਾਹੀ ਸੀ, ਉਹਦਾ ਵਿਰੋਧ ਕਰਨਾ ਉਸ ਵੇਲੇ ਜ਼ਰੂਰੀ ਸੀਗਾ, ਕਿਉਂਕਿ ਉੱਥੇ ਵਿਰੋਧ ਕਰਨ ਵਾਸਤੇ ਜਿਹੜਾ ਮੋਰਚਾ ਹੁੰਦਾ, ਉਹ ਹੁੰਦਾ ਹੀ ਵਿਰੋਧ ਕਰਨ ਵਾਸਤੇ। ਜਿਹੜੀ ਸਰਕਾਰ ਵਧੀਕੀਆਂ ਜਿਹੜੀਆਂ ਕਰਦੀ ਹੈ, ਉਹਦਾ ਵਿਰੋਧ ਅਸੀਂ ਉਸ ਵੇਲੇ ਕਰਦੇ ਪਏ ਸੀ ਕਿ ਉੱਥੇ ਕਿਹੜੀ ਕੋਈ ਲਾਅ ਐਂਡ ਆਰਡਰ ਦੀ ਸਮੱਸਿਆ ਸੀ? ਖੜ੍ਹੇ ਹੋ ਕੇ ਮੀਡੀਆ ਦੇ ਨਾਲ ਗੱਲ ਕਰਨੀ ਕਿਹੜਾ ਐਡਾ ਅਪਰਾਧ ਹੈ? ਸੋ ਅਸੀਂ ਉੱਥੇ ਵਿਰੋਧ ਜਤਾਇਆ ਤੇ ਵੱਡੀ ਗੱਲ ਇਹ ਰਹੀ ਕਿ ਮੀਡੀਆ ਉਸ ਵੇਲੇ ਹਾਜ਼ਰ ਸੀਗਾ, ਸਾਰੇ ਪਲੇਟਫਾਰਮਾਂ ਦੇ ਉੱਤੇ ਸਾਰੀਆਂ ਵੀਡੀਓਜ਼ ਆਈਆਂ ਨੇ। ਅਸੀਂ ਸਾਰੇ ਮੀਡੀਆ ਵਾਲਿਆਂ ਦਾ ਧੰਨਵਾਦ ਕਰਦੇ ਹਾਂ। ਇਹ ਵੀਡੀਓ ਮੈਨੂੰ ਹੁਣੇ ਹੀ ਵੀਰ ਤਜਿੰਦਰ ਸਿੰਘ ਨੇ ਭੇਜੀ ਸੀ, ਉਹਦੇ ਵਿੱਚ ਕਾਫੀ ਵਿਸਥਾਰ ਸੀ, ਤਾਂ ਕਰਕੇ ਮੈਂ ਉਹ ਵੀਡੀਓ ਜਿਹੜੀ ਹੈ ਸ਼ੇਅਰ ਕੀਤੀ ਹੈ ਤੁਹਾਡੇ ਨਾਲ। ਸੋ ਬਹੁਤ ਸਾਰੇ ਭੈਣ ਭਰਾਵਾਂ ਦਾ ਆ ਰਹੇ ਸੀ ਮੈਸੇਜ, ਆ ਰਹੇ ਸੀ, ਫੋਨ ਆ ਰਹੇ ਸੀ, "ਭਾਜੀ ਤੁਸੀਂ ਠੀਕ ਹੋ? ਭਾਈ ਸਾਹਿਬ ਤੁਸੀਂ ਠੀਕ ਹੋ?" ਸੋ ਮੈਂ ਸੋਚਿਆ ਕਿ ਇੱਕ ਲਾਈਵ ਹੋ ਕੇ ਸਾਰਿਆਂ ਨੂੰ ਦੱਸ ਹੀ ਦਈਏ ਕਿ ਹਾਂ, ਅਸੀਂ ਠੀਕ ਠਾਕ ਹਾਂ, ਕੋਈ ਐਸੀ ਗੱਲ ਨਹੀਂ, ਕੋਈ ਸੱਟ ਫੇਟ ਨਹੀਂ ਲੱਗੀ, ਥੋੜ੍ਹਾ ਧੱਕਾ ਮੁੱਕੀ ਹੋਈ ਸੀਗੀ, ਪਰ ਉਹ ਕਰਨੀ ਵੀ ਪੈਣੀ ਸੀ। ਜੇ ਸਾਡੇ ਨਾਲ ਇਹ ਜੋ ਕਰਦੇ ਨੇ, ਜੇ ਅਸੀਂ ਉਹਦਾ ਰਿਜ਼ੈਂਟਮੈਂਟ ਵੀ ਨਾ ਕਰੀਏ ਤੇ ਫਿਰ ਗੱਲ ਤਾਂ ਕੋਈ ਰਹਿ ਨਹੀਂ ਜਾਂਦੀ। ਉਹ ਤਾਂ ਧੱਕੇਸ਼ਾਹੀ ਕਰਦੇ ਪਏ ਨੇ। ਕੀ ਉੱਥੇ ਹੋ ਕੀ ਰਿਹਾ ਸੀਗਾ? ਖੜ੍ਹੇ ਬੰਦਿਆਂ ਨੂੰ ਚੁੱਕ ਚੁੱਕ ਕੇ ਤੁਸੀਂ ਬੱਸਾਂ, ਜਾਂ ਤਾਂ ਉੱਥੇ ਕੋਈ ਨਾਅਰੇਬਾਜ਼ੀ ਹੋ ਰਹੀ ਹੈ, ਕੋਈ ਭੰਨ ਤੋੜ ਹੋ ਰਹੀ ਹੈ, ਕੁਛ ਹੋ ਰਿਹਾ, ਕੁਛ ਹੈ ਸੀ ਉੱਥੇ ਏਦਾਂ ਦੀ ਕੋਈ ਗੱਲ? ਇਹੀ ਗੱਲ ਮੈਂ ਉਹਨਾਂ ਨੂੰ ਪੁੱਛੀ ਵੀ ਦੱਸੋ ਇੱਥੇ ਕਿਤੇ ਤੁਹਾਡਾ ਲਾਅ ਕਿਹੜਾ ਬਰੀਚ ਹੋ ਰਿਹਾ ਤੁਹਾਡਾ? ਉਹ ਜਦੋਂ ਉਹ ਕਹਿੰਦੇ ਵੀ ਇਹ 144 ਲੱਗੀ, ਮੈਂ ਕਿਹਾ ਮੈਂ ਤਾਂ ਇਕੱਲਾ ਖੜ੍ਹਾ ਮੀਡੀਆ ਨਾਲ ਗੱਲ ਕਰਦਾ ਪਿਆ, 144 ਮੇਰੇ ਤੇ ਕਿੱਦਾਂ ਲੱਗ ਗਈ? ਸੋ ਇਹ ਗੱਲਾਂ ਆਪਾਂ ਨੂੰ ਰੱਖਣੀਆਂ ਪੈਣੀਆਂ ਨੇ। ਇਹ ਪੁਲਿਸ ਤੋਂ ਐਵੇਂ ਆਪਾਂ ਜੇ ਡਰੀ ਜਾਵਾਂਗੇ ਨਾ, ਉਹ ਵੀ ਕੋਈ ਗੱਲ ਨਹੀਂ। ਆਪਣੀ ਗੱਲ ਬਾਦਲੀਲ ਰੱਖਣੀ ਜਿਹੜੀ ਉਹ ਸਾਨੂੰ ਕਨਸਟੀਟਿਊਸ਼ਨ ਅਧਿਕਾਰ ਦਿੰਦਾ। ਤੇ ਮੈਂ ਸਰਕਾਰਾਂ ਨੂੰ ਵੀ ਬੇਨਤੀ ਕਰਨਾ ਚਾਹਾਂਗਾ ਕਿ ਪੰਜਾਬ ਦੇ ਨਾਲ ਏਡੀਆਂ ਵਧੀਕੀਆਂ ਨਾ ਕਰੋ, ਪੰਜਾਬ ਬਗੈਰ ਤੁਹਾਡਾ ਸਰਦਾ ਨਹੀਂਗਾ। ਜੇ ਪੰਜਾਬ ਨਾ ਬਾਰਡਰ ਤੇ ਬੈਠਾ ਹੋਏ ਤੇ ਇਹ ਤੁਹਾਡਾ ਸਰਨਾ ਨਹੀਂਗਾ। ਤੁਸੀਂ ਪੰਜਾਬ ਨੂੰ ਖਤਮ ਕਰਨ ਵਾਲੀਆਂ ਚਾਲਾਂ ਜਿਹੜੀਆਂ ਚੱਲਦੇ, ਬਾਰ-ਬਾਰ ਪੰਜਾਬ ਨੂੰ ਤੰਗ ਕਰਦੇ ਪਏ ਹੋ, ਇਹ ਗਲਤ ਗੱਲਾਂ ਨੇ।
ਇਸ ਮੌਕੇ ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਇੱਕ ਕਰਨਾ ਚਾਹੁੰਦਾ, ਭਾਈ ਅਸੀਂ ਉੱਥੇ ਸਰਬ ਧਰਮ ਬੇਅਦਬੀ ਰੋਕੂ ਕਾਨੂੰਨ ਮੋਰਚੇ ਵੱਲੋਂ ਜਾ ਕੇ ਹਾਜ਼ਰੀ ਲਗਵਾਈ ਸੀ, ਕਿਉਂਕਿ ਪਹਿਲਾਂ 7 ਤਰੀਕ ਦੀ ਮੀਟਿੰਗ ਦੇ ਵਿੱਚ ਵੀ ਸਾਨੂੰ ਸੱਦਿਆ ਸੀ ਉਹਨਾਂ ਨੇ, ਭਾਈ ਅਮਿਤੋਜ ਸਿੰਘ ਮਾਨ ਹੋਰੀਂ ਤੇ ਹੋਰ ਸਾਰੇ ਵੀਰ ਜਿਹੜੇ ਨੇ, ਉਹਨਾਂ ਨੇ ਉੱਥੇ ਮੀਟਿੰਗ ਦੇ ਵਿੱਚ ਗੱਲ ਰੱਖੀ ਸੀ। ਫਿਰ ਅਸੀਂ ਉੱਥੇ ਗਏ ਵੱਖ-ਵੱਖ ਢੰਗਾਂ ਤਰੀਕਿਆਂ ਦੇ ਨਾਲ, ਜਿੱਦਾਂ ਵੀ ਅਸੀਂ ਉੱਥੇ ਪਹੁੰਚ ਸਕੇ, ਤੇ ਉੱਥੇ ਜਾ ਕੇ ਆਪਣੀ ਗੱਲ ਰੱਖੀ ਹੈ। ਤੇ ਪੰਜਾਬ ਸਰਕਾਰ ਨੂੰ ਵੀ ਮੈਂ ਬੇਨਤੀ ਕਰਨਾ ਚਾਹੁੰਦਾ, ਸਾਰੇ ਮੇਰੇ ਵੀਰ ਜਿਹੜੇ ਇਸ ਵੇਲੇ ਜੁੜੇ ਹੋਏ ਨੇ ਲਾਈਵ ਦੇ ਉੱਤੇ, ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਕਿਤੇ ਇਹੋ ਜਿਹੀਆਂ ਚੀਜ਼ਾਂ ਵਾਇਰਲ ਹੋ ਜਾਣ, ਕਿਉਂਕਿ ਸਾਡੀ ਪੋਸਟ ਨੂੰ ਛੇਤੀ ਕਿਤੇ ਕੋਈ ਵਾਇਰਲ ਨਹੀਂ ਕਰਦਾ। ਇਹ ਫੇਸਬੁੱਕ ਵਾਲੇ ਪਤਾ ਨਹੀਂ ਕੋਈ ਉੱਦਾਂ ਤਾਂ ਕਈ ਚੀਜ਼ਾਂ ਨੂੰ ਬੜਾ ਪ੍ਰਮੋਟ ਕਰਦੇ ਨੇ, ਪਰ ਸਾਡੀ ਗੱਲ ਜਿਹੜੀ ਉੱਥੇ ਦੀ ਉੱਥੇ ਹੀ ਰਹਿ ਜਾਂਦੀ ਹੈ। ਭਾਈ, ਇੱਕ ਆਪਾਂ ਬੇਨਤੀ ਕਰਨਾ ਚਾਹੁੰਦੇ ਹਾਂ ਸਿੰਘੋ, ਤੁਸੀਂ ਸਾਰੇ ਜਿੰਨੇ ਵੀ ਜੁੜੇ ਹੋ, ਇੱਕ ਗੱਲ ਮੈਂ ਸਮਝਦਾ ਸਹਿਮਤ, ਜੇ ਸਹਿਮਤ ਹੋਏ ਤੇ ਥੱਲੇ ਇੱਕ ਅੰਗੂਠਾ ਜਿਹਾ ਮਾਰ ਦਿਓ। ਹੁਣ 350 ਸਾਲਾਂ ਤੇ ਪੰਜਾਬ ਸਰਕਾਰ ਸ੍ਰੀ ਅਨੰਦਪੁਰ ਸਾਹਿਬ ਵਿਖੇ ਇੱਕ ਸਪੈਸ਼ਲ ਪੰਜਾਬ ਵਿਧਾਨ ਸਭਾ ਦਾ ਵਿਸ਼ੇਸ਼ ਇਜਲਾਸ ਬੁਲਾ ਰਹੀ ਹੈ। ਮੈਨੂੰ ਇਹ ਵੀ ਪਤਾ ਲੱਗਾ ਕਿ ਉਹਦੇ ਸ਼ਾਮਿਆਨੇ ਵਾਸਤੇ, ਉਹ ਉੱਦਾਂ ਦੀ ਬਣਤਰ ਬਣਾਉਣ ਵਾਸਤੇ 2 ਕਰੋੜ ਰੁਪਈਆ ਜਿਹੜਾ ਵਾ ਪੰਜਾਬ ਸਰਕਾਰ ਖਰਚ ਰਹੀ ਹੈ। ਪੰਜਾਬ ਦੇ ਤੁਹਾਡਾ ਇਨਕਮ ਟੈਕਸ ਪੇਅਰ ਦਾ ਉਹ 2 ਕਰੋੜ ਰੁਪਈਆ ਪੰਜਾਬ ਸਰਕਾਰ ਅਨੰਦਪੁਰ ਸਾਹਿਬ ਵਿਖੇ ਉਹ ਜਿਹੜਾ ਇਹ ਵਿਸ਼ੇਸ਼ ਇਜਲਾਸ ਕਰ ਰਹੀ ਹੈ ਨਾ 24 ਨਵੰਬਰ ਨੂੰ। ਤੇ ਅਸੀਂ ਵੱਖ-ਵੱਖ ਮਾਧਿਅਮ ਦੇ ਰਾਹੀਂ ਮੁੱਖ ਮੰਤਰੀ ਸਾਹਿਬ ਤੱਕ ਪਹੁੰਚ ਕੇ ਆਪਣੀ ਗੱਲ ਪਹੁੰਚਾਉਣ ਦੀ ਕੋਸ਼ਿਸ਼ ਕਰਦੇ ਪਏ ਹਾਂ। ਹਰਜੋਤ ਸਿੰਘ ਬੈਂਸ ਜਿਹੜੇ ਆਪਣੇ ਐਜੂਕੇਸ਼ਨ ਮਿਨਿਸਟਰ ਨੇ, ਉਹਨਾਂ ਦੇ ਰਾਹੀਂ ਵੀ ਅਸੀਂ ਕੋਸ਼ਿਸ਼ ਕੀਤੀ ਕਿ ਸਾਡੀ ਗੱਲ ਉੱਥੇ ਤੱਕ ਪਹੁੰਚਾਓ ਕਿ ਜੇ ਐਡਾ ਕੁਝ ਕਰਨ ਹੀ ਲੱਗੇ ਹੋ, ਤੁਸੀਂ ਕਹਿੰਦੇ ਇਤਿਹਾਸਕ ਫੈਸਲਾ ਕਰਨਾ, ਫਿਰ ਸਭ ਤੋਂ ਪਹਿਲਾਂ ਤੋਂ ਜਿਹੜਾ ਪੈਂਡਿੰਗ ਚੱਲਦਾ ਪਿਆ 15 ਜੁਲਾਈ ਦਾ ਜਿਹੜਾ ਕਾਨੂੰਨ ਬਣਾਉਣ ਦੀ ਪ੍ਰਕਿਰਿਆ ਜਿਹੜੀ ਪੈਂਡਿੰਗ ਦੇ ਵਿੱਚ ਤੁਸੀਂ ਪਾ ਦਿੱਤੀ ਸੀ, ਉਹਨੂੰ ਲਾਗੂ ਕਰੋ। ਬੜੀ ਪਿੱਛੇ ਜਿਹੇ ਹੈਰਾਨੀ ਹੋਈ ਮੈਨੂੰ, ਇੱਕ ਮੁੱਖ ਮੰਤਰੀ ਸਾਹਿਬ ਦਾ ਬਿਆਨ ਮੈਂ ਪੜ੍ਹਿਆ, ਕਹਿੰਦੇ ਅਸੀਂ ਤਾਂ ਕਾਨੂੰਨ ਪਾਸ ਕਰ ਦਿੱਤਾ। ਪਾਸ ਥੋੜ੍ਹਾ ਹੋਇਆ ਉਹ, ਤੁਸੀਂ ਪਾਸ ਕਰਕੇ ਸਿਲੈਕਟ ਕਮੇਟੀ ਨੂੰ ਦਿੱਤਾ, ਸਿਲੈਕਟ ਕਮੇਟੀ ਉਹਦੇ ਤੇ ਆਰਾਮ ਨਾਲ ਬੈਠੀ ਹੈ ਉਦੋਂ ਦੀ। ਮੈਂ ਮੁੱਖ ਮੰਤਰੀ ਸਾਹਿਬ ਨੂੰ ਤੁਹਾਡੇ ਸਾਰੇ ਵੀਰਾਂ ਦੇ ਮਾਧਿਅਮ ਦੇ ਰਾਹੀਂ ਇਹਨੂੰ ਪਲੀਜ਼ ਅੱਗੇ ਤੋਂ ਅੱਗੇ ਸ਼ੇਅਰ ਕਰ ਦਿਓ ਕਿਸੇ ਨਾ ਕਿਸੇ, ਜੇ ਕੋਈ ਤੁਹਾਡਾ ਮੁੱਖ ਮੰਤਰੀ ਸਾਹਿਬ ਦੇ ਨਾਲ ਕੋਈ ਨਿੱਜੀ ਵਾਹ ਵਾਸਤਾ ਹੈਗਾ ਤੇ ਉਹਨਾਂ ਨੂੰ ਭਾਵੇਂ ਟੈਗ ਹੀ ਕਰ ਦਿਓ ਭਰਾਵੋ, ਜਾਂ ਮੈਸੇਜ ਕਰ ਦਿਓ ਉਹਨਾਂ ਨੂੰ, ਇਹਦਾ ਕਾਪੀ ਲਿੰਕ ਕਰਕੇ। ਵੇਖੋ, 15 ਜੁਲਾਈ ਨੂੰ ਮੁੱਖ ਮੰਤਰੀ ਸਾਹਿਬ ਨੇ ਬੜਾ ਲੰਮਾ ਚੌੜਾ ਭਾਸ਼ਣ ਦਿੱਤਾ ਸੀ। ਮੁੱਖ ਮੰਤਰੀ ਸਾਹਿਬ ਕੀ ਕਿ ਸਾਰਿਆਂ ਨੇ, ਜਿੰਨੇ ਵੀ ਪੰਜਾਬ ਵਿਧਾਨ ਸਭਾ ਦੇ ਵਿੱਚ ਉਸ ਦਿਨ ਬੋਲੇ, ਉਹ ਇਦਾਂ ਲੱਗ ਰਿਹਾ ਸੀ ਕਿ ਬੜਾ ਵੱਡਾ ਗੁਰਮਤਿ ਸਮਾਗਮ ਹੋ ਰਿਹਾ ਵਾ ਪੰਜਾਬ ਵਿਧਾਨ ਸਭਾ 'ਚ 15 ਜੁਲਾਈ ਨੂੰ। ਪਰ ਆਖਰੀ 1 ਮਿੰਟ ਦੇ ਵਿੱਚ ਮੁੱਖ ਮੰਤਰੀ ਸਾਹਿਬ ਨੇ ਐਸਾ ਯੂ ਟਰਨ ਜਿਹਾ ਮਾਰਿਆ, ਕਹਿੰਦੇ ਵੀ ਇਹਨੂੰ 3-4 ਮਹੀਨੇ ਲਈ ਸਿਲੈਕਟ ਕਮੇਟੀ ਨੂੰ ਦੇ ਦਈਏ, ਸਾਰਿਆਂ ਦੀ ਰਾਏ ਆ ਜੇ। ਤੇ ਮੈਂ ਤੁਹਾਡੇ ਵੀਰੋ, ਤੁਹਾਡੇ ਮਾਧਿਅਮ ਦੇ ਰਾਹੀਂ ਮੈਂ ਮੁੱਖ ਮੰਤਰੀ ਸਾਹਿਬ ਤੱਕ ਇਹ ਸੁਨੇਹਾ ਪਹੁੰਚਾਉਣਾ ਚਾਹੁੰਦਾ ਕਿ ਮੁੱਖ ਮੰਤਰੀ ਸਾਹਿਬ, 3 ਮਹੀਨੇ ਤਾਂ ਲੰਘ ਗਏ, ਚੌਥਾ ਮਹੀਨਾ ਵੀ ਆ ਹੋਰ ਦੋਵਾਂ ਦਿਨਾਂ ਨੂੰ ਆਉਣ ਵਾਲਾ ਹੈ। 15 ਤਰੀਕ ਨੂੰ ਚੌਥਾ ਮਹੀਨਾ ਵੀ ਖਤਮ ਹੋ ਜਾਣਾ, ਤੇ ਹੁਣ ਕਾਨੂੰਨ ਬਣ ਨਹੀਂ ਜਾਣਾ ਚਾਹੀਦਾ ਕਿ ਜਾਂ ਤੁਸੀਂ ਉਡੀਕਦੇ ਕਿ ਹੋਰ ਬੇਅਦਬੀਆਂ ਹੋਣ? ਜਿੱਦਾਂ ਮਤਲਬ ਸਾਡਾ ਇੰਡੀਆ ਦਾ ਸਿਸਟਮ ਇੱਥੇ ਪੰਜਾਬ ਦਾ ਇਹ ਆ ਵੀ ਜਿੰਨਾ ਚਿਰ ਕਿਤੇ ਗੱਡੀ ਦਾ ਐਕਸੀਡੈਂਟ ਨਾ ਹੋਵੇ, ਜਿੰਨਾ ਚਿਰ ਕੋਈ ਬੱਚਾ ਮਰੇ ਨਾ ਨਾ, ਓਨਾ ਚਿਰ ਇੱਥੇ ਸਕੂਲ ਦੀਆਂ ਬੱਸਾਂ ਦੀ ਚੈਕਿੰਗ ਨਹੀਂ ਹੁੰਦੀ।
ਜੇ ਕੋਈ ਮਾੜਾ ਪੁਲ ਹੈ, ਜਿੰਨਾ ਚਿਰ ਉਹਦੇ ਤੇ ਐਕਸੀਡੈਂਟ ਨਹੀਂ ਹੋਊਗਾ, ਓਨਾ ਚਿਰ ਪ੍ਰਸ਼ਾਸਨ ਨੇ ਉੱਧਰ ਜਾਣਾ ਹੀ ਨਹੀਂ। ਸੋ ਇਹ ਜੇ ਤੁਸੀਂ ਬਦਲਾਅ ਦੀ ਗੱਲ ਕਰਕੇ, ਜਿਹੜੇ ਕਾਰਨ ਕਰਕੇ ਤੁਹਾਨੂੰ ਲੋਕਾਂ ਨੇ ਤੁਹਾਡੇ ਤੇ ਭਰੋਸਾ ਕੀਤਾ, ਤੁਹਾਨੂੰ ਜਿਤਾਇਆ, ਹੁਣ ਉਹ ਕੰਮ ਪੂਰਾ ਕਰ ਦਿਓ। ਜੇ ਤੁਸੀਂ ਐਡਾ ਵੱਡਾ, ਮਾਫ ਕਰਨਾ, ਸ਼੍ਰੀ ਅਨੰਦਪੁਰ ਸਾਹਿਬ ਵਿਖੇ ਐਡਾ ਵੱਡਾ ਤੁਸੀਂ ਪ੍ਰਬੰਧ ਕਰਦੇ ਪਏ ਹੋ, ਜੋ ਮੈਨੂੰ ਦੱਸਿਆ ਕਿਸੇ ਸਿੰਘ ਨੇ ਕਿ 2 ਕਰੋੜ ਦਾ ਠੇਕਾ ਵਾ ਸਿਰਫ ਉਹ ਟੈਂਟ ਬਣਾਉਣ ਵਾਸਤੇ। ਜੇ 24 ਤਰੀਕ ਨੂੰ ਉੱਤੇ ਤੁਸੀਂ ਸਾਰੇ ਐਮਐਲਏ ਨੇ ਆਉਣਾ ਹੈ ਤੇ ਉੱਥੇ ਆਉਣਾ, ਤੇ ਫਿਰ ਕਾਨੂੰਨ ਲਾਗੂ ਕਰੋ। ਹੋਰ ਉੱਥੇ ਲੈਣ ਕੀ ਆਉਣਾ ਭਾਈ? ਸਮਾਗਮ ਤਾਂ ਸੰਗਤਾਂ ਆਪ ਹੀ ਕਰੀ ਜਾ ਰਹੀਆਂ, ਐਸਜੀਪੀਸੀ ਸਮਾਗਮ ਕਰ ਹੀ ਰਹੀ ਹੈ, ਫਿਰ ਤੁਹਾਡਾ ਉੱਥੇ ਆਉਣ ਦੀ ਕੀ ਲੋੜ ਹੈ? ਸਮਾਗਮ ਤਾਂ ਸੰਗਤਾਂ ਕਰਨ ਡਈਆਂ, ਪਿੰਡੋਂ ਪਿੰਡ ਸਮਾਗਮ ਹੋਣ ਡੇ, ਸ਼ਹਿਰਾਂ 'ਚ ਸਮਾਗਮ ਹੋਣ ਡੇ ਆ। ਉਹ ਜਿਹੜਾ ਕੰਮ ਤੁਹਾਡੇ ਕਰਨ ਵਾਲਾ ਹੈ ਮੁੱਖ ਮੰਤਰੀ ਸਾਹਿਬ, ਜਿਹੜਾ ਕੰਮ ਸਿਰਫ ਤੁਸੀਂ ਕਰ ਸਕਦੇ ਹੋ, ਜਾਂ ਸਾਡੇ ਸੰਧਵਾਂ ਸਾਹਿਬ, ਸੰਧਵਾਂ ਸਾਹਿਬ, ਜਿਹੜਾ ਕੰਮ ਸਿਰਫ ਤੁਸੀਂ ਕਰ ਸਕਦੇ ਹੋ, ਤੁਸੀਂ ਕਰੋ, ਉਹ ਕਰੋ ਨਾ। ਨਗਰ ਕੀਰਤਨ ਤਾਂ ਸੰਗਤਾਂ ਕੱਢ ਰਹੀਆਂ ਨੇ, ਕਿੱਥੋਂ ਕਿੱਥੋਂ ਨਗਰ ਕੀਰਤਨ ਨਹੀਂ ਆ ਰਹੇ। ਤੁਸੀਂ ਕਹਿੰਦੇ ਅਸੀਂ ਚਾਰ ਨਗਰ ਕੀਰਤਨ ਲਿਆਉਣੇ ਆ, ਅਸੀਂ ਸੈਮੀਨਾਰ ਕਰਨੇ ਆ, ਉੱਥੇ ਸਮਾਗਮ ਕਰਨਾ ਹੈ। ਤੇ ਜਿਹੜਾ ਤੁਹਾਡੇ ਕਰਨ ਵਾਲਾ ਕੰਮ, ਉਹਦਾ ਤੁਸੀਂ ਕੋਈ ਗੱਲ ਹੀ ਨਹੀਂ ਗੌਲਦੇ ਪਏ। ਤੁਸੀਂ ਸਾਨੂੰ ਮਜਬੂਰ ਨਾ ਕਰੋ, ਅਸੀਂ ਫਿਰ ਹਰ ਲੈਵਲ ਤੱਕ ਜਾਵਾਂਗੇ। ਅਸੀਂ ਗੁਰੂ ਸਾਹਿਬ ਨੂੰ ਸਮਰਪਿਤ ਆ, ਅਸੀਂ ਗੁਰੂ ਸਾਹਿਬ ਨੂੰ ਆਪਣਾ ਪਿਓ ਮੰਨਦੇ ਆ। ਸਾਡੇ ਪਿਓ ਦੀ ਬਾਰ-ਬਾਰ ਤੁਹਾਡੇ ਨਿਕੰਮਿਆਂ ਕਰਕੇ, ਤੁਸੀਂ ਨਿਕੰਮੇ ਲੋਕ ਹੋ। ਜੇ ਸੱਚੀ ਮੁੱਚੀ ਤੁਹਾਨੂੰ ਦਰਦ ਹੁੰਦੀ ਹੁੰਦੀ ਨਾ, ਕਿਤੇ ਪੀੜ ਹੁੰਦੀ ਹੁੰਦੀ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਦੀ, ਤਾਂ ਮੈਂ ਕਹਿੰਦਾ 1 ਮਿੰਟ ਲਾਉਂਦੇ ਤੁਸੀਂ। ਜਦੋਂ ਤੁਸੀਂ ਐਮਐਲਏ ਨੇ ਆਪਣੀ ਤਨਖਾਹ ਵਧਾਉਣੀ ਹੁੰਦੀ, ਉਦੋਂ ਵੀ ਕਦੇ ਸਿਲੈਕਟ ਕਮੇਟੀ ਨੂੰ ਦਿੱਤਾ ਤੁਸੀਂ? ਦੱਸੋ। ਕਦੀ ਕਿਸੇ ਵਿਧਾਨ ਸਭਾ ਦੇ ਵਿੱਚ, ਜੇ ਲੋਕ ਸਭਾ 'ਚ ਉਹਨਾਂ ਨੇ ਆਪਣੀ ਐਮਪੀਆਂ ਨੇ ਤਨਖਾਹ ਵਧਾਉਣੀ ਹੁੰਦੀ ਆ, ਕਿਸੇ ਦੀ ਸਲਾਹ ਲੈਂਦੇ ਆ ਤੁਸੀਂ? ਉਦਣ ਕਹਿੰਦੇ ਹੋ ਕਿ ਅਸੀਂ ਮੁਲਕ ਦੀ ਸਲਾਹ ਲੈ ਲਈਏ? ਉਦਣ ਤੁਸੀਂ ਆਖਿਆ ਕਦੀ ਕਿਸੇ ਨੇ ਕਿ ਹਾਂ, ਅਸੀਂ ਪਹਿਲਾਂ ਪੰਜਾਬ ਦੀ ਸਲਾਹ ਲੈ ਲਈਏ ਕਿ ਅਸੀਂ ਤਨਖਾਹ ਵਧਾ ਲਈਏ ਕਿ ਨਾ ਵਧਾਈਏ? ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਬੇਅਦਬੀਆਂ ਹੋ ਰਹੀਆਂ ਨੇ, ਇੱਥੇ ਤੁਹਾਨੂੰ ਸਲਾਹਾਂ ਚਾਹੀਦੀਆਂ ਨੇ। ਉਹ ਸਲਾਹ ਥੋੜ੍ਹੀ ਹੈ ਜਿਹੜਾ ਸਿੰਘ ਉੱਤੇ 13 ਮਹੀਨਿਆਂ ਦਾ ਚੜ੍ਹਿਆ ਬੈਠਾ ਉੱਪਰ। ਸੋ ਇਹੀ ਬਾਰ-ਬਾਰ ਬੇਨਤੀ ਕਰਦੇ ਹਾਂ, ਅਸੀਂ ਤੁਹਾਨੂੰ ਮੈਮੋਰੈਂਡਮ ਵੀ ਭੇਜੇ ਆ, ਜੇ ਨਹੀਂ ਭੇਜੇ, ਪਹੁੰਚੇ ਤੁਹਾਡੇ ਕੋਲ ਤੇ ਸਾਡਾ ਨੰਬਰ ਤੁਹਾਡੇ ਕੋਲ ਹੈਗਾ, ਪਟਿਆਲੇ ਪ੍ਰਸ਼ਾਸਨ ਕੋਲ ਸਾਡਾ ਨੰਬਰ ਹੈ। 28 ਤਰੀਕ ਨੂੰ ਸਾਡੇ ਨਾਲ ਹੀ ਮੀਟਿੰਗ ਹੋਈ ਸੀ, ਸਾਡੇ ਨਾਲ ਹੀ ਮੁੱਖ ਮੰਤਰੀ ਸਾਹਿਬ ਤੁਸੀਂ ਮੀਟਿੰਗ ਕੀਤੀ ਸੀ, ਜਿਹਦੇ 'ਚ ਤੁਸੀਂ ਐਲਾਨ ਕੀਤਾ ਸੀ ਕਿ ਅਸੀਂ ਕਾਨੂੰਨ ਬਣਾਉਣਾ ਹੈ।
ਅਸੀਂ ਬਾਰ-ਬਾਰ ਤੁਹਾਨੂੰ ਇਹੀ ਬੇਨਤੀ ਕਰਦੇ ਹਾਂ ਕਿ ਕਾਨੂੰਨ ਹੁਣ ਬਣਾ ਦਿਓ। ਸਾਰੇ ਧਰਮਾਂ ਵਾਲੇ ਮੰਗਦੇ ਪਏ ਨੇ, ਤੇ ਜੇ ਤੁਸੀਂ ਅਨੰਦਪੁਰ ਸਾਹਿਬ ਵਿਖੇ ਵਿਸ਼ੇਸ਼ ਇਜਲਾਸ ਬੁਲਾਇਆ ਨਾ, ਤੇ ਜੇ ਉੱਥੇ ਕੁਝ ਕਰਨਾ ਹੈ ਤੇ ਸਭ ਤੋਂ ਪਹਿਲਾਂ ਕਾਨੂੰਨ ਬਣਾਓ, ਕਿਤੇ ਸਾਡੇ ਜ਼ਖਮਾਂ ਤੇ ਵੀ ਮੱਲ੍ਹਮ ਲੱਗੇ। ਪੰਜਾਬ ਦੇ ਲੱਖਾਂ ਨਹੀਂ ਕਰੋੜਾਂ ਲੋਕ ਨੇ ਜਿਨ੍ਹਾਂ ਨੇ ਤੁਹਾਡੀ ਇਸ ਗੱਲ ਤੇ ਭਰੋਸਾ ਕੀਤਾ ਸੀ ਕਿ ਤੁਸੀਂ ਗੁਰੂ ਗ੍ਰੰਥ ਸਾਹਿਬ ਦੀਆਂ ਬੇਅਦਬੀਆਂ ਡੱਕੋਗੇ, ਤਾਂ ਕਰਕੇ ਤੁਹਾਨੂੰ ਇਹ ਐਡਾ ਵੱਡਾ ਮੈਂਡੇਟ ਮਿਲਿਆ ਸੀਗਾ। ਇਹ ਗੁਰੂ ਨਾਲ ਦਗਾ ਹੋ ਜਾਏਗਾ ਜੇ ਤੁਸੀਂ ਇਹ ਕਾਰਜ ਨਾ ਕੀਤਾ, ਤੇ ਗੁਰੂ ਨਾਲ ਦਗਾ ਕਰਨ ਵਾਲਿਆਂ ਦਾ ਹਾਲ ਕੀ ਹੁੰਦਾ ਇਹ ਤੁਸੀਂ ਸਾਰੇ ਜਾਣਦੇ ਹੀ ਹੋ। ਸੋ ਇਹੀ ਬੇਨਤੀ ਹੈ ਭਾਈ ਸਾਹਿਬ ਸਾਰੇ, ਮੈਂ ਹੁਣ ਵੀਰਾਂ ਦਾ ਸਾਰਿਆਂ ਦਾ ਨਾਂ ਨਹੀਂ ਇਸ ਵੇਲੇ ਲੈਣਾ ਚਾਹੁੰਦਾ, ਪਰ ਜਿੰਨੇ ਵੀ ਵੀਰ ਇਸ ਵੇਲੇ ਜੁੜੇ ਹੋਏ ਨੇ ਉਹਨਾਂ ਨੂੰ ਬੇਨਤੀ ਹੈ ਵੀ ਇਹਨੂੰ ਸ਼ੇਅਰ ਕਰ ਦਿਓ, ਕਿਉਂਕਿ ਸਾਡੇ ਕੋਲ ਇੰਨੇ ਮਾਇਆ ਦੇ ਗੱਫੇ ਨਹੀਂ ਹੁੰਦੇ ਕਿ ਅਸੀਂ ਇਹਨਾਂ ਚੀਜ਼ਾਂ ਨੂੰ ਪ੍ਰਮੋਟ ਕਰਨ ਵਾਸਤੇ ਵੀ ਮਾਇਆ ਖਰਚ ਸਕੀਏ। ਹੋਰ ਸੇਵਾਵਾਂ ਜਿਹੜੀਆਂ ਨੇ ਉਹ ਚਲਾਉਣੀਆਂ ਹੁੰਦੀਆਂ ਨੇ। ਸੋ ਬੇਨਤੀ ਹੈ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਕਿਤੇ ਮੁੱਖ ਮੰਤਰੀ ਸਾਹਿਬ ਤੱਕ ਪਹੁੰਚ ਹੀ ਜਾਏ, ਕਿਤੇ ਉਹਨਾਂ ਨੂੰ ਚੇਤਾ ਆ ਜਾਏ ਵੀ ਹਾਂ ਮੈਨੂੰ ਫਿਰ ਬੜਾ ਹੈਰਾਨੀ ਹੁੰਦੀ ਹੈ ਕਿ 14 ਤਰੀਕ ਨੂੰ ਮੁੱਖ ਮੰਤਰੀ ਸਾਹਿਬ, 14 ਜੁਲਾਈ ਦਾ ਤੁਸੀਂ ਖੋਲ੍ਹ ਕੇ ਦੇਖ ਲਿਓ ਉਸ ਦਿਨ ਦਾ ਪ੍ਰੈਸ ਕਾਨਫਰੰਸ ਮੁੱਖ ਮੰਤਰੀ ਸਾਹਿਬ ਦੀ, ਮੁੱਖ ਮੰਤਰੀ ਸਾਹਿਬ ਨੇ ਸਾਰੇ ਮੀਡੀਆ ਸਾਹਮਣੇ ਗੱਲ ਕਹੀ ਸੀ ਕਿ ਕੱਲ੍ਹ ਇਹ ਕਾਨੂੰਨ ਲਾਗੂ ਹੋ ਜਾਣਾ। ਉਹ ਕੱਲ੍ਹ ਅੱਜ ਤੱਕ ਨਹੀਂ ਜੇ ਆਇਆ, 14 ਜੁਲਾਈ ਦਾ ਉਹ ਕੱਲ੍ਹ ਅੱਜ ਤੱਕ ਨਹੀਂ ਆਇਆ, 14 ਨਵੰਬਰ ਹੋ ਚੱਲੀ ਹੈ। ਇੱਦਾਂ ਨਾ ਕਰੋ, ਗੁਰੂ ਦਾ ਵਾਸਤਾ ਜੇ, ਗੁਰੂ ਦੇ ਵਾਸਤੇ ਕੁਝ ਕਰ ਦਿਓ। ਬੇਨਤੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।